ਮੀਰੀ ਪੀਰੀ ਦੇ ਸਣੇ, ਮੀਰੀ ਪੀਰੀ ਦੇ ਸਣੇ, ਮਾਰੇ ਵਾਰੀ ਗੱਜ ਕੇ ਸਮਾਨ ਮੇਘ ਦੇ ਮੁਗਲਾਂ ਦਾ ਕੀ ਬਣੇ।
ਉਹ ਚੰਦੂ ਵਰਗੇ ਪਾਪੀ ਨੱਥ ਪਾ ਕੇ ਮਾਰੇ ਸੀ ਚਬਾ ਤੇ ਲੋਹੇ ਦੇ ਚਣੇ। ਵਾਰੇ ਦਸ਼ਮੇਸ਼ ਨੇ ਦੁਲਾਰੇ ਚਾਰੇ ਸੀ ਮਾਤਾ ਪਿਤਾ ਦੇ ਸਣੇ।
ਆ ਸਤਵੇਂ ਗੁਰਾਂ ਨੇ ਤਾਰਿਆ ਮਾਰਵੇ ਦੀ ਹੰਸ ਨੂੰ, ਮਾਰਵੇ ਦੀ ਹੰਸ ਨੂੰ, ਬੇਨਸੀਬਾਂ ਨੂੰ ਰਾਜ ਭਾਗ ਦਿੱਤਾ ਫੂਲ ਦੀ ਬਨਸਾਂ ਨੂੰ, ਨਿਆਣਿਆਂ ਗਰੀਬਾਂ ਨੂੰ।
ਚੰਨ ਦੇ ਦੁਆਰੇ ਤਾਰਿਆਂ ਦੇ ਨਜ਼ਾਰੇ ਸੀ ਤਵਾਰੀਖਿਓ ਬਣੇ। ਵਾਰੇ ਦਸ਼ਮੇਸ਼ ਨੇ ਦੁਲਾਰੇ ਚਾਰੇ ਸੀ ਮਾਤਾ ਪਿਤਾ ਦੇ ਸਣੇ।
ਅੱਠਵੇਂ ਗੁਰਾਂ ਨੇ ਪੈਂਦੀ ਪੁਰ ਲੋਕਾਂ ਦੇ ਦੀਪੁਰ ਲੋਕਾਂ ਨੇ ਹਨ ਘਰ ਠਹਿਰ ਕੋ ਕਰਾਤ ਹੀ ਅਰਥ ਪਈ ਸ਼ਲੋਕ ਗੀਤਾ ਦੇ ਗੁੰਗੇ ਜਾਏ ਮੈਂ ਰਕੋ।
ਓਏ ਅੱਠਵੇਂ ਬਰਸ ਸਵਰਗ ਮੇ ਸਿਧਾਰੇ ਸੀ ਚਿਹਰੇ ਮਾਤਾ ਦੇ ਸਣੇ।
ਇੱਕੋ ਬੇਟਾ ਸੀ, ਇੱਕੋ ਬੇਟਾ ਸੀ ਗੋਬਿੰਦ ਸਿੰਘ ਨੂੰ, ਕੀਤਾ ਦਿੱਲੀ ਵਿੱਚ ਜਾ ਕੇ ਫਿਰ ਸੀਸ ਭੇਟਾ ਸੀ ਦੁਖੀ ਵੇਖ ਹਿੰਦ ਨੂੰ।
ਓਏ ਉੱਠੇ ਦਸ਼ਮੇਸ਼ ਜਦੋਂ ਚੱਲੇ ਰਾਵੀ ਨੂੰ ਅੜੇ ਜਣੇ ਨਾ ਖਣੇ। ਵਾਰੇ ਦਸ਼ਮੇਸ਼ ਨੇ ਦੁਲਾਰੇ ਚਾਰੇ ਸੀ
ਮਾਤਾ ਪਿਤਾ ਦੇ ਸਣੇ।
ਆ ਨਵਾਂ ਦੇ ਸਰੂਪ ਦਸਵੇਂ ਨੂੰ ਬੰਦਨਾ ਪਿਆਰਿਆ ਸਾਜੇ ਪੰਜ ਪਿਆਰੇ ਸੀ। ਤਾਰ ਦਿੱਤਾ ਹਿੰਦੂਆਂ ਦਾ ਬੰਨੇ ਬੇੜਾ ਸੀ ਤੇ ਵਾਰੇ ਦੁਲਾਰੇ ਚਾਰੇ ਸੀ।
ਉੱਠੇ ਦਾ
ਦਸ਼ਮੇਸ਼ ਜਦੋਂ ਚੱਲੇ ਰਾਵੀ ਨੂੰ ਅੜੇ ਜਣੇ ਨਾ ਖੜੇ। ਵਾਰੇ ਦਸ਼ਮੇਸ਼ ਨੇ ਦੁਲਾਰੇ ਚਾਰੇ ਸੀ ਮਾਤਾ ਪਿਤਾ ਦੇ ਸਣੇ।
ਬੋਲਦਿਆਂ ਕੋਈ ਗਲਤੀ ਹੋ ਸਕਦੀ ਆ। ਇਹ ਨਗਰ ਦੇ ਪੜਾਅ ਵੱਲੋਂ ਬੇਨਤੀ ਆਈ ਮਹਾਰਾਜ ਕਾਰੋਬਾਰਾਂ ਵਿੱਚ ਤੰਦਰੁਸਤੀਆਂ।